Punjab ਦੇ ਵਿੱਚ ਇੱਕ ਐਸਾ ਦੌਰ ਆਇਆ ਸੀ ਜਦੋਂ ਕਾਲੇ ਕੱਛੇ ਵਾਲਿਆਂ ਦਾ ਬਹੁਤ ਖੌਫ ਹੁੰਦਾ ਸੀ ਅਤੇ ਉਹਨਾਂ ਦੇ ਵੱਲੋਂ ਖੌਫਨਾਕ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਉਹਨਾਂ ਦੇ ਵੱਲੋਂ ਰਾਤ ਦੇ ਸਮੇਂ ਘਰਾਂ ਦੇ ਵਿੱਚ ਦਾਖਲ ਹੋ ਕੇ ਚੋਰੀਆਂ ਡਕੈਤੀਆਂ ਕੀਤੀਆਂ ਜਾਂਦੀਆਂ ਸਨ। ਹੁਣ ਇਸੇ ਤਰ੍ਹਾਂ ਦਾ ਹੀ ਇੱਕ ਗਰੋਹ ਜੋ ਕਿ ਕੱਛੇ ਪਾ ਕੇ ਘੁੰਮਦਾ ਹੈ, ਉਹਨਾਂ ਦੇ ਵੱਲੋਂ ਦਹਿਸ਼ਤ ਫੈਲਾਈ ਜਾ ਰਹੀ ਹੈ। ਮਾਮਲਾ ਜਲੰਧਰ ਦਾ ਹੈ। ਜਲੰਧਰ ਦੇ ਸ਼ੰਕਰ ਗਾਰਡਨ ਦੇ ਵਿੱਚ ਕੱਛਾ ਗਰੋਹ ਨੇ ਕਰੀਬ ਅੱਧਾ ਦਰਜਨ ਘਰਾਂ ਦੇ ਵਿੱਚ ਘੁਸ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਇਲਾਕੇ ਦੇ ਲੋਕਾਂ ਨੇ ਥਾਣਾ ਅੱਠ ਦੇ ਵਿੱਚ ਸ਼ਿਕਾਇਤ ਦਿੱਤੀ ਅਤੇ ਇਹਨਾਂ ਲੋਕਾਂ ਦੇ ਕੋਲ ਤੇਜ਼ਧਾਰ ਹਥਿਆਰ ਵੀ ਹੁੰਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗਰੋਹ ਦੇ ਚਾਰ ਮੈਂਬਰ ਕੱਛਿਆਂ ਦੇ ਵਿੱਚ ਘੁੰਮ ਰਹੇ ਹਨ। ਦੱਸ ਦਈਏ ਕਿ ਇਸ ਤੋਂ ਪਹਿਲਾਂ ਅਜਿਹੇ ਗਰੋਹ ਦੇ ਮੈਂਬਰ ਸੇਠ ਹੁਕਮ ਚੰਦ ਦਿਖਾਈ ਦਿੱਤੇ ਸਨ, ਜਿੱਥੇ ਇਸ ਗਰੋਹ ਦੇ ਕਾਰਨ ਲੋਕ ਸਹਿਮ ਗਏ ਸਨ। ਅਜਿਹੇ ਗਰੋਹ ਦੇ ਵੱਲੋਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਇਆ ਜਾ ਰਿਹਾ ਹੈ ਤੇ ਘਰਾਂ ਦੇ ਵਿੱਚ ਘੁਸ ਕੇ ਖੌਫਨਾਕ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। Punjab ਦੇ ਵਿੱਚ ਇੱਕ ਐਸਾ ਦੌਰ ਆਇਆ ਸੀ ਜਦੋਂ ਕਾਲੇ ਕੱਛੇ ਵਾਲਿਆਂ ਦਾ ਬਹੁਤ ਖੌਫ ਹੁੰਦਾ ਸੀ ਅਤੇ ਉਹਨਾਂ ਦੇ ਵੱਲੋਂ ਖੌਫਨਾਕ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਉਹਨਾਂ ਦੇ ਵੱਲੋਂ ਰਾਤ ਦੇ ਸਮੇਂ ਘਰਾਂ ਦੇ ਵਿੱਚ ਦਾਖਲ ਹੋ ਕੇ ਚੋਰੀਆਂ ਡਕੈਤੀਆਂ ਕੀਤੀਆਂ ਜਾਂਦੀਆਂ ਸਨ। ਹੁਣ ਇਸੇ ਤਰ੍ਹਾਂ ਦਾ ਹੀ ਇੱਕ ਗਰੋਹ ਜੋ ਕਿ ਕੱਛੇ ਪਾ ਕੇ ਘੁੰਮਦਾ ਹੈ, ਉਹਨਾਂ ਦੇ ਵੱਲੋਂ ਦਹਿਸ਼ਤ ਫੈਲਾਈ ਜਾ ਰਹੀ ਹੈ। ਮਾਮਲਾ ਜਲੰਧਰ ਦਾ ਹੈ। ਜਲੰਧਰ ਦੇ ਸ਼ੰਕਰ ਗਾਰਡਨ ਦੇ ਵਿੱਚ ਕੱਛਾ ਗਰੋਹ ਨੇ ਕਰੀਬ ਅੱਧਾ ਦਰਜਨ ਘਰਾਂ ਦੇ ਵਿੱਚ ਘੁਸ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਇਲਾਕੇ ਦੇ ਲੋਕਾਂ ਨੇ ਥਾਣਾ ਅੱਠ ਦੇ ਵਿੱਚ ਸ਼ਿਕਾਇਤ ਦਿੱਤੀ ਅਤੇ ਇਹਨਾਂ ਲੋਕਾਂ ਦੇ ਕੋਲ ਤੇਜ਼ਧਾਰ ਹਥਿਆਰ ਵੀ ਹੁੰਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗਰੋਹ ਦੇ ਚਾਰ ਮੈਂਬਰ ਕੱਛਿਆਂ ਦੇ ਵਿੱਚ ਘੁੰਮ ਰਹੇ ਹਨ। ਦੱਸ ਦਈਏ ਕਿ ਇਸ ਤੋਂ ਪਹਿਲਾਂ ਅਜਿਹੇ ਗਰੋਹ ਦੇ ਮੈਂਬਰ ਸੇਠ ਹੁਕਮ ਚੰਦ ਦਿਖਾਈ ਦਿੱਤੇ ਸਨ, ਜਿੱਥੇ ਇਸ ਗਰੋਹ ਦੇ ਕਾਰਨ ਲੋਕ ਸਹਿਮ ਗਏ ਸਨ। ਅਜਿਹੇ ਗਰੋਹ ਦੇ ਵੱਲੋਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਇਆ ਜਾ ਰਿਹਾ ਹੈ ਤੇ ਘਰਾਂ ਦੇ ਵਿੱਚ ਘੁਸ ਕੇ ਖੌਫਨਾਕ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। Punjab ਦੇ ਵਿੱਚ ਇੱਕ ਐਸਾ ਦੌਰ ਆਇਆ ਸੀ ਜਦੋਂ ਕਾਲੇ ਕੱਛੇ ਵਾਲਿਆਂ ਦਾ ਬਹੁਤ ਖੌਫ ਹੁੰਦਾ ਸੀ ਅਤੇ ਉਹਨਾਂ ਦੇ ਵੱਲੋਂ ਖੌਫਨਾਕ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਉਹਨਾਂ ਦੇ ਵੱਲੋਂ ਰਾਤ ਦੇ ਸਮੇਂ ਘਰਾਂ ਦੇ ਵਿੱਚ ਦਾਖਲ ਹੋ ਕੇ ਚੋਰੀਆਂ ਡਕੈਤੀਆਂ ਕੀਤੀਆਂ ਜਾਂਦੀਆਂ ਸਨ। ਹੁਣ ਇਸੇ ਤਰ੍ਹਾਂ ਦਾ ਹੀ ਇੱਕ ਗਰੋਹ ਜੋ ਕਿ ਕੱਛੇ ਪਾ ਕੇ ਘੁੰਮਦਾ ਹੈ, ਉਹਨਾਂ ਦੇ ਵੱਲੋਂ ਦਹਿਸ਼ਤ ਫੈਲਾਈ ਜਾ ਰਹੀ ਹੈ। ਮਾਮਲਾ ਜਲੰਧਰ ਦਾ ਹੈ। ਜਲੰਧਰ ਦੇ ਸ਼ੰਕਰ ਗਾਰਡਨ ਦੇ ਵਿੱਚ ਕੱਛਾ ਗਰੋਹ ਨੇ ਕਰੀਬ ਅੱਧਾ ਦਰਜਨ ਘਰਾਂ ਦੇ ਵਿੱਚ ਘੁਸ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਇਲਾਕੇ ਦੇ ਲੋਕਾਂ ਨੇ ਥਾਣਾ ਅੱਠ ਦੇ ਵਿੱਚ ਸ਼ਿਕਾਇਤ ਦਿੱਤੀ ਅਤੇ ਇਹਨਾਂ ਲੋਕਾਂ ਦੇ ਕੋਲ ਤੇਜ਼ਧਾਰ ਹਥਿਆਰ ਵੀ ਹੁੰਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗਰੋਹ ਦੇ ਚਾਰ ਮੈਂਬਰ ਕੱਛਿਆਂ ਦੇ ਵਿੱਚ ਘੁੰਮ ਰਹੇ ਹਨ। ਦੱਸ ਦਈਏ ਕਿ ਇਸ ਤੋਂ ਪਹਿਲਾਂ ਅਜਿਹੇ ਗਰੋਹ ਦੇ ਮੈਂਬਰ ਸੇਠ ਹੁਕਮ ਚੰਦ ਦਿਖਾਈ ਦਿੱਤੇ ਸਨ, ਜਿੱਥੇ ਇਸ ਗਰੋਹ ਦੇ ਕਾਰਨ ਲੋਕ ਸਹਿਮ ਗਏ ਸਨ। ਅਜਿਹੇ ਗਰੋਹ ਦੇ ਵੱਲੋਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਇਆ ਜਾ ਰਿਹਾ ਹੈ ਤੇ ਘਰਾਂ ਦੇ ਵਿੱਚ ਘੁਸ ਕੇ ਖੌਫਨਾਕ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। Punjab ਦੇ ਵਿੱਚ ਇੱਕ ਐਸਾ ਦੌਰ ਆਇਆ ਸੀ ਜਦੋਂ ਕਾਲੇ ਕੱਛੇ ਵਾਲਿਆਂ ਦਾ ਬਹੁਤ ਖੌਫ ਹੁੰਦਾ ਸੀ ਅਤੇ ਉਹਨਾਂ ਦੇ ਵੱਲੋਂ ਖੌਫਨਾਕ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਉਹਨਾਂ ਦੇ ਵੱਲੋਂ ਰਾਤ ਦੇ ਸਮੇਂ ਘਰਾਂ ਦੇ ਵਿੱਚ ਦਾਖਲ ਹੋ ਕੇ ਚੋਰੀਆਂ ਡਕੈਤੀਆਂ ਕੀਤੀਆਂ ਜਾਂਦੀਆਂ ਸਨ। ਹੁਣ ਇਸੇ ਤਰ੍ਹਾਂ ਦਾ ਹੀ ਇੱਕ ਗਰੋਹ ਜੋ ਕਿ ਕੱਛੇ ਪਾ ਕੇ ਘੁੰਮਦਾ ਹੈ, ਉਹਨਾਂ ਦੇ ਵੱਲੋਂ ਦਹਿਸ਼ਤ ਫੈਲਾਈ ਜਾ ਰਹੀ ਹੈ। ਮਾਮਲਾ ਜਲੰਧਰ ਦਾ ਹੈ। ਜਲੰਧਰ ਦੇ ਸ਼ੰਕਰ ਗਾਰਡਨ ਦੇ ਵਿੱਚ ਕੱਛਾ ਗਰੋਹ ਨੇ ਕਰੀਬ ਅੱਧਾ ਦਰਜਨ ਘਰਾਂ ਦੇ ਵਿੱਚ ਘੁਸ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਇਲਾਕੇ ਦੇ ਲੋਕਾਂ ਨੇ ਥਾਣਾ ਅੱਠ ਦੇ ਵਿੱਚ ਸ਼ਿਕਾਇਤ ਦਿੱਤੀ ਅਤੇ ਇਹਨਾਂ ਲੋਕਾਂ ਦੇ ਕੋਲ ਤੇਜ਼ਧਾਰ ਹਥਿਆਰ ਵੀ ਹੁੰਦੇ ਨੇ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗਰੋਹ ਦੇ ਚਾਰ ਮੈਂਬਰ ਕੱਛਿਆਂ ਦੇ ਵਿੱਚ ਘੁੰਮ ਰਹੇ ਹਨ। ਦੱਸ ਦਈਏ ਕਿ ਇਸ ਤੋਂ ਪਹਿਲਾਂ ਅਜਿਹੇ ਗਰੋਹ ਦੇ ਮੈਂਬਰ ਸੇਠ ਹੁਕਮ ਚੰਦ ਦਿਖਾਈ ਦਿੱਤੇ ਸਨ, ਜਿੱਥੇ ਇਸ ਗਰੋਹ ਦੇ ਕਾਰਨ ਲੋਕ ਸਹਿਮ ਗਏ ਸਨ। ਅਜਿਹੇ ਗਰੋਹ ਦੇ ਵੱਲੋਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਇਆ ਜਾ ਰਿਹਾ ਹੈ ਤੇ ਘਰਾਂ ਦੇ ਵਿੱਚ ਘੁਸ ਕੇ ਖੌਫਨਾਕ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।